ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਹੈ। ਕੋਈ ਸੱਜਰ ਸੂਈ ਹੈ, ਕੋਈ ਬੱਚੇ ਤੋਂ ਬਿਨਾਂ ਵਾ, ਕੋਈ ਤੋਕੜ ਗੱਭਣ ਚੈੱਕ ਪਾਸ ਆ। ਤੇ ਬਾਕੀ ਇਹ ਆ ਵੀ ਆਪਣੇ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ। ਅੱਜ ਬਿਲਕੁਲ ਆਪਾਂ ਦਰਿਆ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣ ਦੇ ਮੰਡ ਦੇ ਵਿੱਚੋਂ। ਉਹ ਜਿਹੜੇ ਆਪਾਂ ਛਪੇਦੇ ਆਪਾਂ ਦੇਖ ਸਕਦੇ ਹਾਂ, ਉਹ ਸਾਰਾ ਰਾਵੀ ਦਰਿਆ ਹੀ ਆ, ਉੱਥੇ ਨਾਲ ਹੀ ਜਿਹੜਾ ਬਾਰਡਰ ਹੈ ਉੱਥੇ ਲਾਈਨ ਆ। ਤੇ ਬਿਲਕੁਲ ਬਾਰਡਰ ਤੋਂ ਤਕਰੀਬਨ ਕੋਈ 2-4 ਕਿੱਲਿਆਂ ਦਾ ਹੀ ਫਰਕ ਆ ਜਿਹੜਾ ਬਸ ਹੁਣ ਜਿੱਥੇ ਆਪਾਂ ਦਏ ਵੀਡੀਓ ਬਣਾਉਣ। ਤੇ ਬਾਕੀ ਆਪਣਾ ਕੋਈ ਵੇਖ ਚਾਖ ਕੇ ਤੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਤਮਾ ਸਿੰਘ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8429926710।
ਠੀਕ ਹੈ ਜੀ।
ਹਾਂਜੀ।
ਤੇ ਵਿਕ ਗਿਆ ਫਿਰ ਉਦਣ ਵਾਲਾ ਮਾਲ ਸਾਰਾ ਫਿਰ?
ਹਾਂਜੀ ਹਾਂਜੀ, ਉਧਰ ਵਾਲਾ ਭਾਜੀ ਵੇਚ ਗਿਆ ਜੀ ਝੱਟ ਹੀ।
ਠੀਕ ਹੈ। ਕਿੰਨੇ ਕੁ ਆਏ ਉਦਣ ਹੁਣ ਫਿਰ?
ਬੜੇ ਫੋਨ ਆਏ, ਹੁਣ ਤੱਕ ਫੋਨ ਆਉਂਦੇ ਆ ਤੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਇੱਥੋਂ ਦਰਿਆ ਦੇ ਵਿੱਚ ਤੱਕ ਲੋਕੀ ਆਏ ਫਿਰ ਵੇਖਣ ਉਦਣ ਪਸ਼ੂ?
ਆ ਗਏ, ਆ ਗਏ ਵੇਖਣ।
ਵੇਖ ਕੇ ਖੜ ਗਏ ਹਨਾ।
ਹਾਂਜੀ ਹਾਂਜੀ।
ਬਿਲਕੁਲ ਬਾਰਡਰ ਤੇ ਇਹ ਹੈਗਾ, ਇੱਕ ਬਾਰਡਰ ਆ ਨਾਲ ਤੇ ਇੱਕ ਦਰਿਆ ਵਾ ਹਨਾ।
ਹਾਂਜੀ ਹਾਂਜੀ। ਹਾਂਜੀ
ਦਰਿਆ ਦੇ ਵਿੱਚ ਹੀ ਜਿਹੜਾ ਘਰ ਆ ਵੀਰ ਜੀ ਉਹਨਾਂ ਦਾ। ਬਾਕੀ ਉਹ ਜ਼ਮੀਨਾਂ ਆਪਾਂ ਦੇਖ ਸਕਦੇ ਕਾਫੀ ਨੀਵੀਆਂ ਵਾ ਉੱਧਰ।
ਹਾਂਜੀ।
ਤੇ ਚਲੋ ਜਿੱਥੇ ਜਿੱਥੇ ਰੱਬ ਨੇ ਰੱਖਿਆ ਵਾ।
ਬੜੀ ਦੂਰ ਤੱਕ ਲੋਕ ਹੈ। ਤਿੰਨ ਤੇ ਇਕੱਠੀਆਂ ਲੈ ਗਿਆ ਸੀ ਕੋਈ ਦੀਨਾ ਨਗਰ ਦਾ ਬੰਦਾ।
ਅੱਛਾ ਜੀ।
ਹਾਂਜੀ, ਜਿਹੜੀਆਂ ਬੱਚੇ ਤੋਂ ਬਿਨਾਂ ਸੀ।
ਠੀਕ ਹੈ। ਠੀਕ ਆ।
ਤੇ ਦੋ ਫਿਰ ਇੱਕ ਇੱਧਰ ਚਲ ਗਈ ਬਟਾਲੇ ਵਾਲੀ ਸਾਈਡ ਤੇ, ਇੱਕ ਉੱਧਰ ਚਲ ਗਈ ਗਾਂਹ ਪਰਾਂ ਮੋਗੇ ਵਾਲੀ ਸਾਈਡ ਤੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ। ਸੂਈ ਸਵਾਈ ਆ। ਮਗਰ ਕੀ ਜੇ ਇਹਦੇ?
ਇਹਦੇ ਵੱਛੀ ਆ ਭਾਜੀ।
ਮਗਰ ਇਹਦੇ ਵੱਛੀ ਆ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ ਜੇ ਭਾਜੀ।
ਤੇ ਦੁੱਧ?
ਦੁੱਧ 12 ਕੁ ਲੀਟਰ ਹੋਊਗਾ ਜੋ ਤਿਆਰ।
ਤਿਆਰ ਮੌਕੇ ਤੇ?
ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ?
ਦੁੱਧ ਭਾਜੀ 15-16 ਕਰੂਗੀ, ਜੇ ਲੱਪਾ ਲੱਗਾ ਵਾ, ਪੱਠੇ ਪੁੱਠੇ ਨਹੀਂ ਉਹੋ ਜਿਹੀ ਖਾਣ ਦੀ, ਸਾਡੇ ਆਗ ਊਗ ਜੇ ਡੇ ਆ ਪੈਣ, ਸ਼ਟਾਲਾ ਨਹੀਂ ਅਰਕੀ ਉਹੋ ਜਿਹਾ ਹੋਇਆ।
ਠੀਕ ਹੈ ਜੀ।
ਤੇ ਤਾਜੀ ਸੂਈ ਕਰਕੇ ਨਾ ਅਜੇ ਲੱਪੇ ਜਿਹੇ ਦੇ ਵਿੱਚ ਆ ਵੈੜ।
ਬਾਕੀ ਇਹ ਆ ਵੀ ਸਾਂਭਣ ਵਾਲੀ ਆ। ਕੱਦ ਇਹਦਾ ਦਰਮਿਆਨਾ ਵਾ, ਕੱਦ ਬਹੁਤਾ ਵੱਡਾ ਨਹੀਂ ਆ।
ਹਾਂਜੀ ਹਾਂਜੀ।
ਉਸ ਤਰ੍ਹਾਂ ਇਹ ਆ ਵੀ ਐਕਟਿਵ ਆ, ਪੂਰੀ ਫੁਰਤੀ ਆ। ਚਿਹਰਾ ਵੀ ਇਹਦਾ ਦੇਖ ਸਕਦੇ ਜੀ।
ਪਹਿਲਾ ਸੂਆ ਜੇ ਭਾਜੀ।
ਚਲੋ ਲੈ ਜਾਓ ਬੰਦ। ਮਗਰ ਵੀ ਇਹਦੇ ਵੱਛੀ ਆ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਚਲੋ ਸੰਘਣਾ ਹੁੰਦਾ ਵਾ, ਚੰਗੀ ਫੈਟ ਵਾਲਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਤੇ ਉਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਉਸ ਤਰ੍ਹਾਂ ਠੰਡੀ ਸੀਲ ਆ, ਸਾਡੇ ਤੋਂ ਥੋੜਾ ਡਰਦੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਦੀ ਵੀਰ ਜੀ 48,000 ਦੀ।
ਕਰ ਦੋ ਕੋਈ ਮਾਣ ਤਾਨ।
ਕਰਾ ਲਓ ਜਿੰਨਾ ਮਰਜ਼ੀ ਤੁਸੀਂ।
45 ਦੇ ਦਈਏ?
ਠੀਕ ਹੈ ਵੀਰ ਜੀ, ਦੇ ਦਾਂਗੇ।
ਠੀਕ ਹੈ ਜੀ।
44 ਦੇ ਦਾਂਗੇ ਭਾਜੀ।
ਅੱਛਾ, 44,000 ਦੀ ਦੇ ਦੋਗੇ।
ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਭਾਜੀ ਤੋਕੜ ਗੱਭਣ ਜੋ, 4 ਮਹੀਨਿਆਂ ਦੀ ਚੈੱਕ ਪਾਸ ਜੋ ਤੇ 10 ਲੀਟਰ ਦੁੱਧ ਜੋ, ਤੇ ਕੱਲ ਅਸੀਂ ਚੈੱਕ ਕਰਾਈ ਜੋ, ਹੋ ਸਕਦਾ ਚੈੱਕ ਕਰਾਉਣ ਨਾਲ ਕੋਈ ਕਿਲੋ ਖੰਡ ਦਾ ਫਰਕ ਪੈ ਸਕਦਾ ਜੋ।
ਅੱਛਾ, ਕੱਲ ਕਰਾਈ ਚੈੱਕ?
ਹਾਂਜੀ ਹਾਂਜੀ, ਕੱਲ ਹੀ ਆਈ ਆਪਣੇ ਕੋਲ।
ਤੇ 4 ਮਹੀਨੇ ਚੈੱਕ ਪਾਸ ਆ?
ਹਾਂਜੀ, 4 ਮਹੀਨਿਆਂ ਦੀ ਚੈੱਕ, ਕੋਈ ਦੋਵਾਂ ਚੌਵਾਂ ਦਿਨਾਂ ਦਾ ਅੱਗਾ ਪਿੱਛਾ ਹੋ ਸਕਦਾ ਵਾ, ਤੇ ਬਾਕੀ ਇਹ ਵੀ ਮਹੀਨਿਆਂ ਦਾ ਨਹੀਂ ਹੋ ਸਕਦਾ।
ਆਹੋ, ਉਹ ਤੇ ਚਲੋ 5 7 10 ਦਿਨ ਇੱਧਰ ਉੱਧਰ ਹੋ ਹੀ ਜਾਂਦੇ ਆ। ਠੀਕ ਹੈ ਜੀ।
ਹਾਂਜੀ, ਦੋਵਾਂ ਚੌਵਾਂ ਦਿਨਾਂ ਦਾ ਹੋ ਸਕਦਾ।
ਤੋਰੋ ਫਿਰ।
ਬਾਕੀ ਇਹ ਵੀ ਠੰਡੀ ਧੀਰੀ ਆ, ਕੋਈ ਗੱਲਬਾਤ ਨਹੀਂ।
ਦੁੱਧ 10 ਲੀਟਰ ਹੈਗਾ ਪੱਕਾ ਇਹਦੇ ਕੋਲ?
ਹਾਂਜੀ ਹਾਂਜੀ, ਦੁੱਧ 10 ਲੀਟਰ ਉਹਨਾਂ ਦੇ ਘਰ ਦੋ ਟਾਈਮ ਚਵਾਈ ਕੀਤੀ ਆ, ਚੈੱਕ ਕਰਾਉਣ ਨਾਲ ਹੋ ਸਕਦਾ ਕਿਲੋ ਖੰਡ ਦਾ ਫਰਕ ਪੈ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਲੈ ਵੀਰ ਜੀ,
ਆ ਬਣਾ ਪਹਿਲਾ ਸੂਆ ਭਾਜੀ
ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਪਹਿਲਾ ਸੂਆ ਕਹਿੰਦੇ ਵੀ ਸੂਈ ਆ ਤੇ ਗਾੜੀ ਹੁਣ ਦੂਸਰਾ ਸੂਆ ਕਹਿੰਦੇ ਵੀ ਇਹਨੇ ਸੂਣਾ। ਬਾਕੀ ਤੁਸੀਂ ਆਪਣੀ ਸਮਝ ਕਰਨੀ ਆ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਭਾਰੇ ਪੱਲੇ ਦੀ ਆ ਗਾਂ ਉਸ ਤਰ੍ਹਾਂ।
ਹਾਂਜੀ ਹਾਂਜੀ।
ਆ ਥੱਲਿਆਂ ਵੀ ਦੇਖ ਸਕਦੇ, ਬਾਕੀ ਥੱਲਿਆਂ ਜੇ ਹੁਣ ਵੀ ਵੇਖੀਏ ਤੇ ਸੱਜਣਾ ਵਰਗੇ ਬਣਨਾ ਵਾ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਆ ਵੇਖੋ, ਬਿਲਕੁਲ ਠੰਡੀ ਧੀਰੀ।
ਇਹ ਕਿੰਨੇ ਦੀ ਦੇ ਦੇਣੀ ਆ?
ਇਹ 37 ਦੇ ਦਈਏ ਭਾਜੀ।
35 ਦੀ ਦੇ ਦਿਓ।
ਠੀਕ ਹੈ ਭਾਜੀ।
ਜਾਣ ਦੀ ਹੈ 35,000 ਦੀ।
ਹੋਰ ਹਜ਼ਾਰ ਮਾਣ ਕਰ ਦਾਂਗੇ, 34 ਦੀ ਦੇ ਦਾਂਗੇ।
ਅੱਛਾ, 34 ਦੀ ਦੇ ਦੋਗੇ।
ਪਰ ਇਹ ਵੀ ਕਰੂਗਾ ਯਾਦ ਹੀ ਕੋਈ ਜਿਹੜਾ ਖੜੂਗਾ, ਦੋ ਦਿਨ ਸੱਜਣਾ ਜਿਹਨਾਂ ਦੇਈ ਜਾਣਾ, ਇੱਕ ਮਹੀਨਾ ਛੱਡ ਦੇ।
ਬਾਕੀ ਇਹ ਆ ਵੀ ਠੀਕ ਹੈ ਜੀ।
ਦੋ
ਨਾਲੇ ਹੁਣ ਵੀ ਇਹਨੇ ਸਾਰਾ ਸਿਆਲ ਵੀ ਵਧੀਆ ਸਾਰੀ ਜਾਣਾ ਵਾ ਤੇ ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਵਾ।
ਹਾਂਜੀ ਹਾਂਜੀ, ਸੱਜਰ ਹੋ ਜਾਣਾ ਵਾ।
ਤੇ ਆਹ ਜਿਹੜੀ ਗਾਂ ਜੇ ਹੁਣ, ਇਹ ਬਿਨਾਂ ਬੱਚੇ ਤੋਂ ਹੀ ਆ?
ਆਹ ਖੋਲ ਗਿਆ। ਹਾਂਜੀ, ਇਹ ਭਾਜੀ ਮਹੀਨੇ ਡੇਢ ਮਹੀਨੇ ਦੇ ਵਿੱਚ ਸੂਈ ਜੋ, ਤੇ ਅਸਲ ਨਾਲ ਉਹਨਾਂ ਕੋਲ ਸਾਂਭੀ ਨਹੀਂ ਗਈ।
ਅੱਛਾ,
ਇਹ ਵੀ ਉਧਰੋਂ ਦਰਿਆ ਵਾਲੀ ਸਾਈਡ ਤੋਂ ਆਈ ਆ, ਰਮਦਾਸ ਵਾਲੀ ਸਾਈਡ ਤੋਂ ਉਧਰ।
ਜਿੱਧਰ ਪਾਣੀ ਪਾਣੀ ਵਾਹਵਾ ਆਇਆ ਹੈ।
ਹਾਂਜੀ, ਪਾਣੀ ਪੂਣੀ ਬੜਾ ਆਇਆ ਵਾ।
ਪਾਣੀ ਤੇ ਚਲੋ ਇੱਧਰ ਵੀ ਸਾਰੇ ਕਿਤੇ ਹੀ ਆਇਆ ਸੀ।
ਹਾਂਜੀ, ਤੇ ਸੂਆ ਵੀ ਦੂਜਾ ਹੀ ਜੋ ਭਾਜੀ ਵੈੜ ਦਾ ਮੂੰਹ ਮੈਂ ਤੁਹਾਨੂੰ ਫੜ ਕੇ ਵਿਖਾਲ ਦਿੰਦੇ ਆ, ਬਾਕੀ ਇਹ ਵੀ ਸਾਂਭੀ ਨਹੀਂ ਜੋ ਕਿਸੇ ਨੇ।
ਤੇ ਦੁੱਧ ਇਹਦੇ ਕੋਲ?
ਦੁੱਧ ਇਹਦੇ ਕੋਲ 10 ਕਿਲੋ ਜੋ, ਪਰ 9 ਕਿਲੋ ਦੀ ਆਪਾਂ ਗਰੰਟੀ ਲਵਾਂਗੇ।
ਲਿਆਓ ਫਿਰ ਤੋਰ ਦੇ ਇਹਨਾਂ ਨੂੰ। ਇੱਧਰ ਨੂੰ ਤੋਰ ਦੇ ਵੀਰ ਜੀ, ਲੰਮੀ ਸਿੱਧੀ ਤੋਰ ਦੇ।
ਧਿਆਨ ਨਾਲ ਮੂੰਹ ਲਾ ਕੇ।
9 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ ਹੈਗਾ। ਅੱਜ ਲੈ ਵੀਰ ਜੀ।
ਹੋ ਸਕਦਾ ਭਾਜੀ 10 ਹੀ ਹੋ ਜੇ, ਪਰ ਆਪਾਂ 9 ਕਿਲੋ ਕਰਕੇ ਦਵਾਂਗੇ।
ਆ ਬਣਾ ਵੇਖ।
ਠੀਕ ਹੈ ਜੀ, ਲੈ ਜਾਓ। ਸਾਂਭਣ ਵਾਲੀ ਆ ਗਾਂ ਉਤਨਾ।
ਇਹ ਸਾਲ ਬੜੀ ਵਿੱਧੀ ਵੱਛੀ ਆ।
ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਇੱਧਰ ਨੂੰ।
ਇੱਥੇ ਭਾਵੇਂ ਥੱਲੇ ਬੈਠੇ ਰਹੋ। ਉਹ
ਕੋਈ ਨਹੀਂ, ਲੈ ਜਾ। ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਜੀ,
ਬੜੀ ਠੰਡੀ ਸੀ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾ, ਕੋਈ ਗੱਲ ਹੀ ਨਹੀਂ। ਇਸ ਤਰ੍ਹਾਂ ਕਈ ਵਾਰੀ ਥਣ ਦੇ ਗਾੜੀ ਕੁਛ ਆ ਜਾਂਦਾ, ਉਸ ਤਰ੍ਹਾਂ ਸਾਫ਼ ਹੈ।
ਠੀਕ ਹੈ ਜੀ।
ਬੜੀ ਪੋਲੀ ਭਲੀ ਭਾਜੀ।
ਤੇ ਮੁੱਲ ਫਿਰ ਇਹਦਾ
ਇਹ ਤਾਂ ਹਿਸਾਬ ਦਾ ਹੀ ਆ।
ਕਿੰਨਾ ਕੁ?
23,000 ਦੇ ਦੇ ਭਾਜੀ।
23 ਦੀ?
ਹਾਂਜੀ।
ਹੋਰ ਕਰ ਦਿਓ ਮਨ।
ਕਰਾ ਲਓ ਜਿੰਨਾ ਮਰਜ਼ੀ।
20,000 ਦੀ ਦੇ ਦਿਓ।
ਠੀਕ ਹੈ ਭਾਜੀ।
ਠੀਕ ਹੈ ਜੀ, 20,000 ਦੀ ਇਹ ਵੀ ਹੋ ਜਾਊਗੀ। ਤੇ
ਪਰ ਹੈ ਭਾਜੀ ਸੱਜਰ ਜੋ, ਬਹੁਤੇ ਚਿਰ ਦੀ ਨਹੀਂ ਜੇ ਚੋਈ, ਚਿੱਟੀ ਤੋਕੜ ਨਹੀਂ ਆ, ਸਿਰਫ ਮਹੀਨੇ ਦੀ ਵੱਧ ਤੋਂ ਵੱਧ ਹੋਊਗੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਵੀ 5-6 ਮਹੀਨਿਆਂ ਦੀ ਸੂਈ ਹੋਊਗੀ।
ਲਿਆਓ ਉਹ ਵੀ ਗਾਂ ਲੈ ਆਓ। ਉਹਦੇ ਕੋਲ ਦੁੱਧ ਕਿੰਨਾ ਜੇ?
ਉਹਦੇ ਕੋਲੋਂ ਭਾਜੀ ਦੁੱਧ ਹੋਊਗਾ 6 ਕਿਲੋ, ਪਰ 5 ਕਿਲੋ ਕਰਕੇ ਆਪਾਂ ਦਵਾਂਗੇ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਮੁੜ ਕੇ ਵੀ ਤੁਹਾਨੂੰ ਨਾ ਕੋਈ ਫੋਨ ਕਰੇ ਵੀ ਦੁੱਧ ਗਲਤ ਨਿਕਲਿਆ ਵਾ।
ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਵਧੀਆ ਇਹਨੇ ਸਾਰ ਦੇਣਾ ਵਾ।
ਹਾਂਜੀ ਹਾਂਜੀ ਹਾਂਜੀ, ਬੜੀ ਚੰਗੀ ਤੇ ਥਣ ਥੁਣ ਇਹਨੂੰ ਵੀ ਬੜਾ ਚੰਗਾ ਲੱਗਾ ਜੀ। ਗਲੀ ਫਿਰ ਇਹ ਵੀ ਬੜੀ ਹੈ।
ਲੈ ਆਓ ਜੀ, ਸਾਂਭ ਕੇ ਸਾਰਾ ਸਿਆਲ ਇਹਨੇ ਵਧੀਆ ਚਾਹ ਪਾਣੀ ਦੇ ਇਹਨਾਂ ਘਰ ਦਾ ਸਾਰੀ ਜਾਣਾ।
ਤੇ ਗੱਭਣ ਵੀ ਹੋਈ ਜੋ ਗਾਂ, ਪਰ ਆਪਾਂ ਗਾਰੰਟੀ ਨਹੀਂ ਕੋਈ ਦਿੰਦੇ।
ਟੀਕਾ ਉਤਰਾ ਕਹਿੰਦੇ ਵੀ ਭਰਾਇਆ ਵੀ ਇਹਨੂੰ ਗਾੜੀ, ਪਰ ਚੈੱਕ ਪਾਸ ਨਹੀਂ ਹੋਈ ਜੀ।
ਹਾਂਜੀ,
ਥਣ ਉਤਰ ਇਹਦੇ ਕੋਲ ਵੀ ਚੰਗਾ ਲੱਗਾ, ਦੂਰ ਦੂਰ ਥਣ ਇਹਦਾ ਵੀ। ਤੇ ਬਾਕੀ ਦੁੱਧ ਵੀ ਸੰਘਣਾ ਹੁੰਦਾ ਮੱਝਾਂ ਵਰਗਾ ਇਹਨਾਂ ਗਾਵਾਂ ਦਾ। ਤੇ ਕਿੰਨਾ ਫਿਰ ਵੀਰ ਜੀ ਉਹਦਾ ਮੁੱਲ ਰੱਖਣਾ ਆਪਾਂ?
ਉਹ ਦੇ ਦਈਏ ਭਾਈ 13,000 ਦੀ।
ਕਰ ਦੋ, ਆਪ ਹੀ ਕਰ ਦੋ।
ਕਰ ਲਓ ਜੋ ਕਰਾਉਣਾ ਤੁਸੀਂ।
11 ਦੇ ਦਈਏ?
10 ਦੀ ਦੇ ਦਾਂਗੇ ਭਾਈ।
ਅੱਛਾ, 10,000 ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਨਾ ਤੁਹਾਡੇ ਘਰੋਂ ਖੜੇ ਹਨਾ, ਚੋ ਚਵਾ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਹੀ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ ਹਾਂਜੀ, ਚੋ ਚਵਾ ਕੇ ਖੜਨੇ ਭਾਜੀ। ਹਾਂਜੀ।